ਜਨ ਸੇਵਾ ਟਰੱਸਟ ਮੰਡੀ ਗੋਬਿੰਦਗੜ੍ਹ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਵਿਸ਼ਾਲ ਖੂਨਦਾਨ ਕੈਂਪ ਸ਼੍ਰੀ ਫ਼ਤਹਿਗੜ੍ਹ ਸਾਹਿਬ ਲਗਾਇਆ ਗਿਆ, ਜਿਸ ਵਿੱਚ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕੀਤਾ ਗਿਆ ਅਤੇ ਉਹਨਾਂ ਦੇ ਪ੍ਰਬੰਧਕਾਂ ਨਾਲ ਗੱਲ ਕਰਨ 'ਤੇ ਪ੍ਰਬੰਧਕਾਂ ਨੇ ਵੱਲੋਂ ਦੱਸਿਆ ਗਿਆ ਕਿ ਖੂਨ ਦਾਨ ਕਰਨ ਦੇ ਕੀ ਫਾਇਦੇ ਨੇ ਅਤੇ ਕਿਹਨਾਂ ਕਿਹਨਾਂ ਨੂੰ ਬਲੱਡ ਦਿੱਤਾ ਜਾਂਦਾ।
ਹਾਂਜੀ ਰਾਜੂ ਜੀ।
ਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨ ਸੇਵਾ ਟਰੱਸਟ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਕੈਂਪ ਲਗਾਇਆ ਗਿਆ, ਜਿਸ ਵਿੱਚ ਖੂਨਦਾਨ ਕੀਤਾ ਅਤੇ ਆਪਣੇ ਆਪ ਨੂੰ ਬੜਾ ਫਖਰ ਮਹਿਸੂਸ ਹੋਇਆ। ਅਤੇ ਮੈਂ ਸਾਰੇ ਭੈਣਾਂ ਅਤੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਲੱਡ ਦੀ ਬਹੁਤ ਹੀ ਜ਼ਿਆਦਾ ਲੋੜ ਹੈ। ਇਸ ਇਹ ਜੋ ਬਲੱਡ ਹੈ ਸਾਡਾ, ਇਹ ਜੋ ਕੈਂਸਰ ਦੇ ਮਰੀਜ਼ ਨੇ ਜਾਂ ਪ੍ਰੈਗਨੈਂਟ ਬੀਬੀਆਂ ਨੇ ਜਾਂ ਕੋਈ ਐਮਰਜੈਂਸੀ ਐਕਸੀਡੈਂਟ ਐਕਸੀਡੈਂਟ ਕੇਸ ਨੇ, ਉਹਨਾਂ ਲਈ ਮੁਹੱਈਆ ਕਰਾਇਆ ਜਾਂਦਾ ਹੈ। ਅਤੇ ਮੈਂ ਬੜੀ ਖੁਸ਼ੀ ਅਤੇ ਫਖਰ ਮਹਿਸੂਸ ਕਰਦਾ ਕਿ ਜੋ ਜਨ ਸੇਵਾ ਟਰੱਸਟ ਹੈ, ਉਹ ਕਿਤੇ ਨਾ ਕਿਤੇ ਹਰ ਸਾਲ ਆਪਣਾ ਬਖੂਬੀ ਇੱਕ ਰੋਲ ਨਿਭਾ ਕੇ ਸੇਵਾ ਲੈਂਦੀ ਆ। ਅਤੇ ਇੰਨਾ ਕੁਛ ਕਹਿੰਦਾ ਮੈਂ ਤੁਹਾਡਾ ਸਭ ਦਾ ਛੋਟਾ ਵੀਰ ਚਰਨਜੀਤ ਸਿੰਘ ਰਾਜੂ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੰਦੇ ਨੇ, ਅਵੇਅਰਨੈਸ ਹੋ ਜਾਂਦੇ ਨੇ ਵੀ ਕਿਵੇਂ ਟ੍ਰੈਜਡੀ ਵੇਲੇ ਅਸੀਂ ਬਲੱਡ ਦੇ ਸਕੀਏ। ਦੂਸਰੀ ਬੇਨਤੀ ਇਹ ਇਹ ਹੈ ਜੀ ਕਿ ਤੁਹਾਡੇ ਜਿਹੜਾ ਤੁਸੀਂ ਬਲੱਡ ਦਿੰਦੇ ਹੋ, ਇਹਦੇ ਜਿਹਦੇ ਅੱਗੇ ਜਿਹੜੇ ਇਨਸਾਨ ਨੂੰ ਅੱਗੇ ਚੜ੍ਹਦਾ ਹੈ, ਉਹਦੇ ਤਕਰੀਬਨ ਤਿੰਨ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਟੈਸਟ ਜੋ ਫ੍ਰੀ ਹੋ ਜਾਂਦੇ ਨੇ। ਜੇ ਕੋਈ ਕੋਈ ਐਸੀ ਅ, ਵਿੱਚ ਉਹਦੇ ਕੋਈ ਫਾਲਟ ਆ ਜਾਏ, ਕਈ ਵਾਰ ਕਾਲਾ ਪੀਲੀਆ ਆ ਜਾਂਦਾ ਹੈ, ਕਈ ਵਾਰ ਕੋਈ ਵੀ ਅ, ਅ, ਇਹ 'ਚ ਲੱਛਣ ਆ ਜਾਂਦੇ ਨੇ, ਤੇ ਅਸੀਂ ਉਹਨੂੰ ਅਵੇਅਰਨੈਸ ਕਰਕੇ ਦੱਸ ਦਿੰਦੇ ਹਾਂ ਵੀ ਤੁਹਾਨੂੰ ਫਲਾਣੀ ਬਿਮਾਰੀ ਇਹਦੇ ਵਿੱਚ ਆਈ ਆ, ਤੇ ਉਹਦਾ ਇਲਾਜ ਹੋ ਜਾਂਦਾ ਹੈ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ, ਬਲੱਡ ਦਾਨ ਕਰੋ, ਸਭ ਤੋਂ ਉੱਤਮ ਚੀਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।